ਪੰਜਾਹ ਲੱਖ, ਇਕਵੰਜਾ ਲੱਖ, ਸੱਠ ਲੱਖ, ਸੱਤਰ ਲੱਖ ਕਰਦੀ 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 ਬੋਲੀ ਚਲੀ ਗਈ ਦੋ ਕਰੋੜ ਤੇ। ਦੋ ਕਰੋੜ ਤੇ ਜਾ ਕੇ ਸਾਡੀ ਬੋਲੀ ਮੁੱਕ ਗਈ ਸਾਡੇ ਮੁੰਡੇ ਕੋਲ। ਅੱਗੇ ਬੋਲੀ ਨਹੀਂ ਦਿੱਤੀ। ਇਹਨੇ ਆਖਿਆ ਵੀ ਜੇ ਬੋਲੀ ਮੇਰੀ ਮੁੱਕ ਗਈ ਆ ਤੇ ਸਾਰੇ ਸਰਬਸੰਮਤੀ ਕਰ ਦਿਓ ਤੇ ਬੀਡੀਓ ਨੂੰ ਮੰਗਾ ਲਓ, ਸਾਨੂੰ ਪੰਚਾਇਤ ਬਣਾਓ ਤੇ ਤੁਹਾਨੂੰ ਅਸੀਂ ਪੈਸੇ ਦਈਏ, ਮਾਲ ਆਵੇ ਤੇ ਕੰਮ ਸ਼ੁਰੂ ਕਰੋ।
ਇਸ ਵਕਤ ਅਸੀਂ ਪਹੁੰਚੇ ਹਾਂ ਹਰਦੋਰਵਾਲ ਪਿੰਡ ਦੇ ਵਿੱਚ, ਜਿੱਥੇ ਕਿ ਇੱਕ ਨੌਜਵਾਨ ਦੇ ਵੱਲੋਂ ਪੰਚਾਇਤੀ ਚੋਣਾਂ ਦੇ ਲਈ ਦੋ ਕਰੋੜ ਤੱਕ ਦੀ ਜਿਹੜੀ ਕਿ ਬੋਲੀ ਦਿੱਤੀ ਗਈ ਹੈ।
ਜੇ ਮੈਂ ਮੋਹਤਬਰ ਨਹੀਂ ਅਖਵਾਉਣਾ ਪਿੰਡ ਦੇ ਵਿੱਚ, ਕੋਈ ਆਵੇ ਪੁਲਿਸ ਅਫਸਰ, ਸਰਪੰਚ ਕਿਹੜਾ ਤੇ ਸਰਪੰਚ ਮੈਂ ਕਹਾਂ ਮਜਬਣ ਆ। ਜੇ ਮੈਂ ਪੈਸੇ ਲਾਉਣੇ ਤਾਂ ਸਰਪੰਚ ਮੇਰੇ ਮੁੰਡੇ ਨੇ ਖਵਾਉਣਾ। ਉੱਦਾਂ ਨਹੀਂ ਅਸੀਂ ਇਹ ਵੀ ਸਾਡੇ ਕੋਲ ਵਾਧੂ ਆ ਫੰਡ ਵੀ ਦੇ ਦਿਓ, ਸੁੱਟ ਦਿਓ ਗਲੀਆਂ 'ਚ ਨੋਟ।
ਕਹਿੰਦੇ ਵੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਝ ਕਰੇਗਾ ਮਾਇਆ ਦੇ ਰੂਪ ਵਿੱਚ, ਉਹਨੂੰ ਸਰਪੰਚ ਬਣਾਇਆ ਜਾਏਗਾ। ਇਹ ਪਿੰਡ ਦੀ ਸਿੰਘ ਸਭਾ, ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਚੁੱਕਿਆ ਸੀ। ਉਹ ਕੱਲ ਤੋਂ ਲੈ ਕੇ ਅੱਜ ਦੋ ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ, ਵੱਧਦੀ ਘਟਦੀ ਪੰਜ ਲੱਖ, ਪੰਜਾਹ ਲੱਖ, ਇਕਵੰਜਾ, ਸੱਠ, ਪੈਂਹਠ ਕਰੋੜ ਤੇ ਜਾ ਕੇ ਇਹ ਫਿਰ ਦੋ ਕਰੋੜ ਤੇ ਖਤਮ ਹੋਈ ਆ।
ਪਹੁੰਚਿਆ ਹਰਦੋਰਵਾਲ ਪਿੰਡ ਦੇ ਵਿੱਚ, ਜਿੱਥੇ ਕਿ ਇਸ ਪਿੰਡ ਦੇ ਨੌਜਵਾਨ ਆਤਮਾ ਸਿੰਘ ਕੋਲੋਂ ਵੱਲੋਂ ਜਿਹੜੀ ਕਿ ਪਿੰਡ ਦੀ Sarpanchi ਦੇ ਲਈ ਦੋ ਕਰੋੜ ਦੀ ਬੋਲੀ ਦਿੱਤੀ ਗਈ ਸੀ। ਸੋ ਉਸ ਪਿੰਡ ਦੇ ਵਿੱਚ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਜਿਹੜੀ ਉਹਨਾਂ ਵੱਲੋਂ ਬੋਲੀ ਦਿੱਤੀ ਗਈ ਸੀ ਦੋ ਕਰੋੜ ਰੁਪਏ ਦੀ, ਤੇ ਉਸ ਬਾਰੇ ਉਹਨਾਂ ਦਾ ਕੀ ਕਹਿਣਾ ਹੈ। ਸੋ ਪਰਿਵਾਰ ਇੱਥੇ ਮੌਜੂਦ ਹੈ, ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਜਿਹੜੇ ਕਿ ਪਿਤਾ ਜੀ ਨੇ, ਜਿਹੜੇ ਕਿ ਪਹਿਲਾਂ ਵੀ ਸਾਬਕਾ ਸਰਪੰਚ ਰਹਿ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ।
ਬੋਲੀ ਦੋ ਕਰੋੜ ਦੀ ਪੰਜਾਹ ਲੱਖ ਤੋਂ ਤੁਰੀ ਸੀ ਜੀ। ਜੇ ਤਾਂ ਦਸਾਂ ਕੁ ਰੁਪਈਆਂ ਤੋਂ ਤੁਰਦੀ ਨਾ ਤੇ ਦਸ ਵੀਹ ਲੱਖ, ਪੰਜਾਹ ਲੱਖ ਤੇ ਮੁੱਕ ਜਾਂਦੀ। ਹੁਣ ਪੈਂਦਾ ਸਟੈਪ ਪੰਜਾਹ ਲੱਖ ਦਾ ਤੁਰਿਆ, ਹੁਣ ਇਹਨੂੰ ਕਿੰਨਾ ਕੁ ਵੀ ਘਟ ਜਾਣਾ ਸੀ। ਫਿਰ ਬੋਲੀ ਪੰਜਾਹ ਲੱਖ, ਇਕਵੰਜਾ ਲੱਖ, ਸੱਠ ਲੱਖ, ਸੱਤਰ ਲੱਖ ਕਰਦੀ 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 ਬੋਲੀ ਚਲੀ ਗਈ ਦੋ ਕਰੋੜ ਤੇ। ਦੋ ਕਰੋੜ ਤੇ ਜਾ ਕੇ ਸਾਡੀ ਬੋਲੀ ਮੁੱਕ ਗਈ ਸਾਡੇ ਮੁੰਡੇ ਕੋਲ। ਅੱਗੇ ਬੋਲੀ ਨਹੀਂ ਦਿੱਤੀ। ਇਹਨੇ ਆਖਿਆ ਵੀ ਜੇ ਬੋਲੀ ਮੇਰੀ ਮੁੱਕ ਗਈ ਆ ਤੇ ਸਾਰੇ ਸਰਬਸੰਮਤੀ ਕਰ ਦਿਓ ਤੇ ਬੀਡੀਓ ਨੂੰ ਮੰਗਾ ਲਓ, ਸਾਨੂੰ ਪੰਚਾਇਤ ਬਣਾਓ ਤੇ ਤੁਹਾਨੂੰ ਅਸੀਂ ਪੈਸੇ ਦਈਏ, ਮਾਲ ਆਵੇ ਤੇ ਕੰਮ ਸ਼ੁਰੂ ਕਰੋ। ਗੱਲ ਮੁੱਕੀ। ਉਹ ਆਏ ਨਹੀਂ ਰਾਤ ਨੂੰ। ਸਵੇਰੇ ਨੌ ਵਜੇ ਦਾ ਟਾਈਮ ਧਰ ਲਿਆ ਵੀ ਵਿਰੋਧੀ ਧੜਾ ਨਹੀਂ ਆਇਆ ਵਿੱਚ, ਨੌ ਵਜੇ ਤੱਕ ਆਵਾਂਗੇ। ਨੌ ਵਜੇ ਤੱਕ ਅਸੀਂ ਉਡੀਕਦੇ ਰਹੇ ਹਾਂ, ਕੋਈ ਨਹੀਂ ਆਇਆ। ਹੁਣ ਨਾ ਕੋਈ ਸਾਡੀ ਬੋਲੀ, ਨਾ ਕੋਈ ਸਾਡਾ ਕੁਛ। ਭਾਵੇਂ ਕੋਈ ਪੰਜਾਹ ਲੱਖ ਚ ਲੈ ਜੇ, ਭਾਵੇਂ ਕੋਈ ਵੀਹ ਚ ਲੈ ਜੇ, ਭਾਵੇਂ ਕੋਈ ਤੀਹ ਚ ਲੈ ਜੇ, ਕੋਈ ਕਮਰ ਲਈ ਕਮਾਈ। ਹੁਣ ਅਸੀਂ ਜੇ ਕਾਗਜ਼ ਭਰਾਂਗੇ ਤੇ ਜੇ Sarpanchi ਸਾਡੇ ਕਰਮਾਂ 'ਚ ਹੋਈ ਤੇ ਉਧਰੋਂ ਦੀ ਆ ਜਾਏਗੀ, ਫੇਰ ਅਸੀਂ ਜੋ ਕਰਾਂਗੇ ਕਰ ਲਾਂਗੇ।
ਤੋ, ਅ, ਬਾਬਾ ਜੀ, ਅ, ਪਤਾ ਲੱਗੇ ਕਿ ਤੁਸੀਂ ਸਰਪੰਚ ਵੀ, ਸਾਬਕਾ ਸਰਪੰਚ ਵੀ ਰਹੇ ਨੇ, ਸਿਆਣੇ ਹੋ, ਤੁਹਾਨੂੰ ਪਤਾ ਕਿੱਦਾਂ ਕੰਮ ਕਰਵਾਉਣੇ ਨੇ ਪਿੰਡ ਦੇ ਵਿੱਚ।
ਸਾਡੇ
ਤੁਸੀਂ ਦੱਸੋ ਕਿ ਆ ਜਿਹੜੀ ਬੋਲੀ ਦਿੱਤੀ ਗਈ ਹੈ, ਉਹਦੇ ਵਿੱਚ ਹੋਰ ਵੀ ਕੋਈ ਸ਼ਾਮਲ ਸੀਗੇ ਬੰਦੇ ਜਿਹੜੇ ਬੋਲੀ ਦੇਣ ਵਾਲੇ?
ਵਾਧੂ ਵਾਧੂ।
ਕਿੰਨੇ ਜਣੇ ਸੀਗੇ?
ਮੇਰਾ ਕਹਿੰਦਾ ਸੱਤਾਂ ਅੱਠਾਂ ਦੇ ਨਾਂ ਆਉਂਦੇ ਸੀ ਪਹਿਲਾਂ ਤੇ। ਜਦੋਂ ਚੈੱਕ ਬੁੱਕ ਆਖਿਆ ਵੀ ਕੋਰੇ ਕਾਗਜ਼, ਕੋਰੇ ਚੈੱਕ ਤੇ ਸਾਈਨ ਕਰਕੇ ਫੜਾਓ, ਉਦੋਂ ਕੁਝ ਪਿਛਾਂਹ ਹੋ ਗਿਆ, ਅੱਗ ਲਾਉਣੇ ਸੀ ਜਿਹੜੇ ਥੋੜੇ ਰਹਿ ਗਏ ਉਦੋਂ ਥੋੜਾ ਥੋੜਾ ਤੋਂ ਅਖੀਰਲੀ ਬੋਲੀ ਇਹਦੀ ਮੁੱਕ ਗਈ, ਮੁੱਕ ਗਈ।
ਫੇਰ ਗੱਲ ਕਰਨੀ ਆ ਵੀ ਜੇ ਬੋਲੀ ਮੁਕਾਈ ਆ ਤੇ ਫਿਰ ਪੈਸੇ ਲੈ ਕੇ ਪਾਣੀ ਦਾ ਜਿਹੜਾ ਹਰ ਬੰਦਾ ਲੰਘਦਾ ਸੜਕੇ ਜਦੋਂ ਜਾਂਦਾ ਤੇ ਬੁੜੀਆਂ ਅੰਦਰੋਂ ਮਾਰਦੀਆਂ ਛੱਤਰ ਵਗਾੜੇ ਵੀ ਆ ਤੇਰੇ ਸਿਰ 'ਚ ਵੱਜਣ ਡੇ, ਤੂੰ ਮੋਹਤਬਰ ਰਿਆ, ਤੂੰ ਵੀ ਫਲਾਣਿਆਂ, ਤੂੰ ਵੀ ਰਿਆ। ਪਾਣੀ ਜਾਂਦਾ ਸੜਕੇ ਤੇ ਲੋਕਾਂ ਦੇ ਚੌਂਕਿਆਂ 'ਚ ਅੰਦਰਾਂ 'ਚ ਪਾਣੀ ਪੇਟੀਆਂ ਥੱਲੇ ਵੜਦਾ ਮੰਜਿਆਂ ਦੇ। ਲਾਹਨਤਾਂ ਨੂੰ ਸਮਝ ਕੇ ਪੈਸੇ ਲਾਉਣੇ ਆ, ਸਾਡਾ ਕੁਝ ਬਣੇ ਚਾਹੇ ਨਾ ਬਣੇ, ਸਾਨੂੰ ਇਹ ਨਹੀਂ ਵੀ ਅਸੀਂ ਕਮਾਈ ਕਰਨੀ ਆ। ਜਿਹੜੀ ਲੋਕ ਬ- ਕਰਦੇ ਆ ਨਾ ਗੱਲਾਂ ਉੱਥੇ ਵੀ ਉਹ ਪੰਚਾਇਤ ਨੂੰ ਲੈ ਕੇ ਚੱਲਦੇ ਆ, ਉਹਨੂੰ ਇਹਨੂੰ ਹਾਹੋ ਹੀ ਕਰਦੇ ਹੋਗੇ ਵੀ ਤੂੰ ਦਸ ਲੱਖ ਘੱਟ ਦੇ ਮਕਾਉਂਦੇ ਆ, ਤੈਨੂੰ ਹਾਰ ਪਾ ਦਿੰਨੇ ਆ ਤੇ ਤੂੰ ਚੱਲ ਕੇ ਪਾਣੀ ਦਾ ਕਰਾ ਤੇ ਕਰ ਲਈ ਪੂਰੇ ਜਿੱਦਾਂ ਹੋਣਗੇ।
ਲੇਕਿਨ ਪਹਿਲਾਂ ਜਦੋਂ ਬੋਲੀ ਦੀ ਸ਼ੁਰੂਆਤ ਹੋਈ ਉਦੋਂ ਤੇ ਪੈਸੇ ਤੇ ਬੋਲੀ ਲੱਗਣੀ ਸ਼ੁਰੂ ਹੋ ਗਈ। ਹੁਣ ਪਿੰਡ ਵਾਲੇ ਕਹਿ ਰਹੇ ਕਿ VOTING system ਹੋਣਾ ਚਾਹੀਦਾ। ਕੀ ਲੱਗਦਾ ਕਿ ਹੂੰ
ਕੋਈ ਨਹੀਂ ਰਾਜੂ ਰੀਝ ਉਹਨਾਂ ਦੀ, ਜਿਹੜੇ ਉਹ ਕਹਿ ਰਹੇ ਨਾ ਉਹਨਾਂ ਦਾ ਮੈਂਬਰ ਵੀ ਨਹੀਂ ਬਣਨਾ ਕੋਈ, ਕੋਈ ਚਿੰਤਾ ਵਾਲੀ ਗੱਲ ਨਹੀਂ।
ਹੂੰ
ਜੇ VOTING ਹੋਏਗੀ ਤਾਂ ਬੰਦੇ ਹੀ ਸਰਪੰਚ ਬਣਨੇ ਨੇ, ਕੋਈ ਐ ਇਧਰੋਂ ਉਧਰੋਂ ਤਾਂ ਬਣ ਨਹੀਂ ਚੱਲਿਆ। ਪਰ ਸਾਡਾ ਟਾਈਮ ਨੌ ਵਜੇ ਦਾ ਸੀ, ਸਾਡੀ ਲੜਾਈ ਮੁੱਕੀ।
ਜੀ
ਹੁਣ ਅਸੀਂ ਪੇਪਰ ਦਾਖਲ ਕਰਾਂਗੇ ਕੱਲ ਨੂੰ, ਫੇਰ ਅਗਲੀ ਗੱਲ ਕਰਾਂਗੇ ਜਦੋਂ ਜੇ ਬਣ ਜਾਣਗੇ ਤੇ।
ਸੋ ਬਾਬਾ ਜੀ ਬਾਬਾ ਜੀ ਨੌ ਵਜੇ ਦਾ ਟਾਈਮ ਸੀਗਾ ਤੇ ਹੁਣ ਕਿੱਦਾਂ ਬੇਟੇ ਬੇਟੇ ਨੇ ਆਪਣੇ ਫਾਦਰ ਦੇ ਕਹਿਣੇ ਦੇ ਉੱਤੇ ਚੱਲ ਕੇ ਉੱਥੇ ਜਿਹੜੀ ਬੋਲੀ ਦਿੱਤੀ ਹੈ, ਕਿਉਂਕਿ ਤੁਹਾਡਾ ਆਸ਼ੀਰਵਾਦ ਆ, ਵੱਡਿਆਂ ਦਾ ਆਸ਼ੀਰਵਾਦ ਆ।
ਹਾਂ ਚਲੋ
ਜੇ ਮੰਨ ਲਓ ਹੁਣ ਨੌ ਵਜੇ ਦਾ ਟਾਈਮ ਲੰਘ ਗਿਆ ਤੇ ਹੁਣ ਤੁਸੀਂ ਪੇਪਰ ਦਾਖਲ ਕਰੋਗੇ ਫਿਰ ਇੱਜ਼ਤ ਦਾ ਸਵਾਲ ਜੀ ਜੀ
ਗਿਆ ਆ Gurdaspur, ਉਹ ਕੀ ਕਰਦਾ? ਉਹ ਇੱਥੇ ਦੀ Gurdaspur ਗਿਆ, ਠੀਕ ਆ।
ਜੀ
ਅਗਲੀ ਗੱਲ ਸਾਡੇ ਹੁੰਦੇ ਆ ਜਾਂ ਨਹੀਂ ਹੁੰਦੇ, ਅਸੀਂ ਇਹ ਕਹੀਏ ਵੀ ਅਸੀਂ ਦੇ ਦੇਣੇ ਆ, ਆਖਰ ਵਿਰੁੱਧ ਸਰਕਾਰ ਨਾ ਕਦੀ ਹੋਏ ਨੇ ਨਾ ਹੋਣ ਦਿੰਦੇ ਨੇ, ਹਨਾ।
ਲੇਕਿਨ ਲੇਕਿਨ ਸ- ਅ, ਜੋ ਸਭਾ ਬਣੀ ਸੀ ਪੰਚਾਇਤੀ, ਜਦੋਂ ਭੰਗ ਹੋਈ ਸੀ ਸਭਾ ਬਣੀ ਸੀ, ਉਹ ਸਭਾ ਦੇ ਮੈਂਬਰ ਹੁਣ ਵਿਰੋਧ ਕਰ ਰਹੇ।
ਸਾਨੂੰ ਕੀ ਕਰੀ ਜਾਣਾ, ਆਹ ਬਣਾਈ ਨਹੀਂ, ਸਾਨੂੰ ਨਹੀਂ ਪਤਾ ਕਿੱਥੇ ਬਣੀ ਆ, ਨਾ ਹੀ ਅਸੀਂ ਉਹਨਾਂ ਕੋਲ ਕੰਮ ਕਦੀ ਲਿਆ ਨਾ ਕਦੀ ਦਿੱਤਾ।
ਜੀ।
ਗੱਲ ਮੁੱਕੀ। ਉਹ ਉਹ ਬਣੇ ਨੇ ਜਿਨ੍ਹਾਂ ਨੇ ਉੱਥੇ ਤੁਰੀ ਜਾਂਦੀ ਨੂੰ ਡੱਬੀ ਸੁੱਟ ਜਾਣੀ ਤੇ ਅੱਗ ਲੱਗ ਜਾਣੀ ਆ, ਮੱਚਦੀ ਰਹੇਗੀ। ਕੋਈ ਬੰਦਾ ਪਿੰਡ ਚੋਂ ਬੰਦਾ ਤਾਂ ਕੋਈ ਵੇਖੋ ਉਹ ਮੋੜ ਤੋਂ ਬਗੈਰ ਉਹਨਾਂ ਦੀ ਇੱਕੋ ਜਿਹਾ ਤਿੰਨ ਵਾਰੀ ਮੈਂ ਢਾਇਆ, ਚੌਥੀ ਵਾਰੀ ਉਹ ਮੇਰੇ ਤੇ ਸਵਾਲ ਚੁੱਕਣ ਵੀ ਸਰਪੰਚ ਨਹੀਂ ਬਣਨ ਦੇਣਾ।
ਉਹਨਾਂ ਲੋਕਾਂ ਦਾ ਕਹਿਣਾ ਕਿ ਅਗਰ ਜੇ Sarpanchi ਲਈ ਤੁਸੀਂ ਦੋ ਕਰੋੜ ਦੀ ਬੋਲੀ ਲਗਾ ਸਕਦੇ ਹੋ ਤੇ ਸੋਸ਼ਲ ਵਰਕਿੰਗ ਕਰਕੇ ਵੀ ਦੋ ਕਰੋੜ ਤੁਸੀਂ ਲਾ ਹੀ ਸਕਦੇ ਹੋ, ਜ਼ਰੂਰੀ Sarpanchi ਚਾਹੀਦੀ ਹੈ?
ਪਿੰਡ ਜੇ ਪਿੰਡ ਦਾ ਵਿਕਾਸ ਕਰਨਾ ਤੇ
ਨਹੀਂ, ਜੇ ਮੈਂ ਮੋਹਤਬਰ ਨਹੀਂ ਅਖਵਾਉਣਾ ਪਿੰਡ ਦੇ ਵਿੱਚ, ਕੋਈ ਆਵੇ ਪੁਲਿਸ ਅਫਸਰ ਸਰਪੰਚ ਕਿਹੜਾ ਤੇ ਸਰਪੰਚ ਮੈਂ ਕਹਾਂ ਮੱਝ ਬਣਿਆ। ਜੇ ਮੈਂ ਪੈਸੇ ਲਾਉਣੇ ਤਾਂ ਸਰਪੰਚ ਮੇਰੇ ਮੁੰਡੇ ਨੇ ਖਵਾਉਣਾ। ਉਦਾਂ ਨਹੀਂ ਅਸੀਂ ਇਹ ਵੀ ਸਾਡੇ ਕੋਲ ਵਾਧੂ ਆ ਫੰਡ ਵੀ ਦੇ ਦਿਓ, ਸੁੱਟ ਦਿਓ ਗਲੀਆਂ 'ਚ ਨੋਟ।
ਸੋ ਬਾਬਾ ਜੀ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਪੁੱਤ ਹੈ, ਆਪਾਂ ਸੇਵਾ ਪਹਿਲਾਂ ਵੀ ਤੁਸੀਂ ਕੀਤੀ ਹੈ, ਤੁਹਾਡਾ ਬੇਟਾ ਵੀ ਅੱਗੋਂ ਸੇਵਾ ਕਰਨਾ ਚਾਹੁੰਦਾ ਹੈ, ਸੇਵਾ ਕਰਨੀ ਜੇ ਸਰਬਸੰਮਤੀ ਨਾਲ ਬਣੇਗਾ ਫਿਰ ਦੋ ਕਰੋੜ ਲੱਗਣਾ
ਸਾਰੇ ਸਾਰੇ ਹੀ ਜਾ ਕੇ ਮੇਰੇ ਹੋਏ ਕੰਮ ਵੇਖ ਲਓ ਦੋ ਹਜ਼ਾਰ ਤਿੰਨ ਪੰਜ ਦੇ, ਜੇ ਕੋਈ ਉਹਦੇ 'ਚ ਗਲਤੀ ਹੋਵੇ ਜਾਂ ਕੋਈ ਮੇਰੀ ਇਨਕੁਆਰੀ ਜਾਂ ਕੋਈ ਮੇਰੇ ਘਰੇ ਅਫਸਰ ਆਇਆ ਹੋਵੇ ਤੇ ਮੈਂ ਦੇਣਦਾਰ ਆ।
ਜੀ ਪਹਿਲੇ ਕੀਤੇ
ਜਿਹੜੇ ਬਹੁਤੇ ਕਮਾਈ ਨੂੰ ਪੈਂਦੇ ਨੇ ਉਹਨਾਂ ਨੂੰ ਜਾ ਕੇ ਆਖੋ ਵੀ ਤੁਸੀਂ ਦਸ ਲੱਖ ਦੋ ਲੱਖ ਚਾਰ ਦੀ ਘੱਟ ਦੀ ਚੁੱਕ ਕੇ ਤੇ ਦਿਓ ਚੈੱਕ ਉਹਨਾਂ ਨੂੰ ਤੇ ਸਵੇਰੇ ਮਾਲ ਸਟਾਓ ਤੇ ਸਰਪੰਚ ਸਾਹਿਬ ਖਵਾਓ।
ਹੁਣ ਲੋਕਤੰਤਰੀ ਤਰੀਕੇ ਨਾਲ ਚੋਣ ਲੜੋਗੇ?
ਹਾਂ ਲੜਾਂਗੇ, ਕੋਈ ਗੱਲ ਨਹੀਂ। ਉਹ ਫੇਰ ਹਰ ਪਾਰਟੀ ਦਾ ਗਿਆ, ਕਾਂਗਰਸੀ ਵੀ ਗਿਆ, ਝਾੜੂ ਵੀ ਗਿਆ, ਆਮ ਵੀ ਗਿਆ, ਆਜ਼ਾਦ ਵੀ ਗਿਆ। ਸਾਨੂੰ ਤਾਂ ਤੁਹਾਂ ਸਵੇਰ ਦਾ ਫਾਇਦਾ ਦਿੱਤਾ, ਹੁਣ ਨੂੰ ਅਸੀਂ ਵੀ ਬਣਾ ਲਿਆਉਣਾ ਸੀ।
ਜੀ।
ਚਲੋ thank you, ਮਿਹਰਬਾਨੀ।
ਸੋ ਬਾਬਾ ਜੀ ਲਾਸਟ ਇੱਕ ਸਵਾਲ ਹੈ, ਓਹੋ ਇੱਕ ਇੱਕ ਬਾਬਾ ਜੀ।
ਇਹ ਸੀ ਉਹ ਪਿੰਡ ਜਿੱਥੇ ਜਿਨ੍ਹਾਂ ਦੇ ਕਿ ਦੋ ਕਰੋੜ ਦੀ ਇਹਨਾਂ ਦੇ ਪੁੱਤ ਵੱਲੋਂ ਜਿਹੜੀ ਕਿ ਬੋਲੀ ਦਿੱਤੀ ਗਈ Sarpanchi ਚੋਣ ਦੇ ਲਈ, ਪਰ ਪਿੰਡ ਵਾਸੀ ਸਰਬਸੰਮਤੀ ਨਾ ਹੋਣ ਕਰਕੇ ਹੁਣ ਇਹਨਾਂ ਦਾ ਕਹਿਣਾ ਕਿ ਅਸੀਂ ਖੁੱਲ੍ਹਾ ਜਿਹੜਾ ਕਿ ਚੋਣ ਲੜਾਂਗੇ, ਆਪਣੇ ਵੱਲੋਂ ਚੋਣ ਲੜ ਕੇ Sarpanchi ਲਵਾਂਗੇ ਤੇ ਪਿੰਡ ਦਾ ਜਿਹੜਾ ਕਿ ਵਿਕਾਸ ਕਰਾਂਗੇ, ਕਿਉਂਕਿ ਪਿੰਡ ਦੇ ਵਿਕਾਸ ਲਈ ਬੜੇ ਮੁੱਦੇ ਨੇ। ਸੋ ਉਹਨਾਂ ਨੂੰ ਲੈ ਕੇ ਤੇ ਇਹਨਾਂ ਵੱਲੋਂ ਜਿਹੜੇ ਕਿ ਸਰਪੰਚ ਬਣਨ ਦੀ ਇੱਛਾ ਜ਼ਾਹਿਰ ਕੀਤੀ ਗਈ ਸੀ, ਦੋ ਕਰੋੜ ਦੀ ਜਿਹੜੀ ਕਿ ਇਹਨਾਂ ਦੇ ਨ- ਪੁੱਤ ਵੱਲੋਂ ਜਿਹੜੀ ਕਿ ਬੋਲੀ ਦਿੱਤੀ ਗਈ ਸੀ, ਪਰ ਸਰਬਸੰਮਤੀ ਨਾ ਹੋਣ ਕਰਕੇ, ਪਿੰਡ ਦੀ ਸਹਿਮਤੀ ਨਾ ਹੋਣ ਕਰਕੇ ਅੱਜ ਇਹਨਾਂ ਨੇ ਕਿਹਾ ਕਿ ਹੁਣ ਅਸੀਂ ਚੋਣ ਲੜ ਕੇ ਹੀ ਜਿੱਤ ਪ੍ਰਾਪਤ ਕਰਾਂਗੇ ਤੇ Sarpanchi ਹਾਸਲ ਕਰਾਂਗੇ। ਪਿੰਡ ਦੇ ਬਾਹਰ ਹੀ ਕੁਝ ਨੌਜਵਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਜਿਹੜੇ ਪਿੰਡ ਦੇ ਨੌਜਵਾਨ ਵੱਲੋਂ ਪੰਚਾਇਤੀ ਚੋਣਾਂ ਦੇ ਲਈ ਦੋ ਕਰੋੜ ਦੀ ਜਿਹੜੀ ਬੋਲੀ ਦਿੱਤੀ ਗਈ ਹੈ, ਕਿ ਉਸ ਗੱਲ ਨਾਲ ਉਹ ਸਹਿਮਤ ਨੇ। ਤਾਂ ਇਸ ਪਿੰਡ ਦੇ ਮਾਹੌਲ ਬਾਰੇ ਜਿਹੜਾ ਕਿ ਗੱਲਬਾਤ ਚੱਲਣ ਦੀ ਪੰਚਾਇਤੀ ਚੋਣਾਂ ਨੂੰ ਲੈ ਕੇ, ਇਹਨਾਂ ਨੌਜਵਾਨਾਂ ਤੋਂ ਪ- ਪਤਾ ਲੱਗ ਕਰਾਂਗੇ ਕਿ ਕੀ ਕਾਰਨ ਹੈ ਜਿਹੜੀ ਕਿ ਨੌਜਵਾਨ ਨੇ ਜਿਹੜੀ ਕਿ ਦੋ ਕਰੋੜ ਦੀ ਬੋਲੀ ਦਿੱਤੀ ਹੈ, ਕਿ ਉਸ ਗੱਲ ਨਾਲ ਇਹ ਸਹਿਮਤ ਹਨ ਜਾਂ ਨਹੀਂ ਹਨ। ਜੇ ਤੁਹਾਡੇ ਪਿੰਡ ਦੇ ਵਿੱਚ ਜਿਹੜੀ ਕਿ ਨੌਜਵਾਨ ਵੱਲੋਂ ਦੋ ਕਰੋੜ ਦੀ ਬੋਲੀ ਦਿੱਤੀ ਗਈ ਹੈ ਇਹ ਜਿਹੜੀ ਪੰਚਾਇਤੀ ਚੋਣਾਂ ਦੇ ਲਈ, ਇਸ ਦੇ ਨਾਲ ਤੁਸੀਂ ਸਹਿਮਤ ਹੋ ਜਾਂ ਨਹੀਂ ਹੋ?
ਖਾਲਸਾ ਵਾਹਿਗੁਰੂ ਜੀ ਫਤਿਹ। ਤੇ ਵੇਖੋ ਜੀ, ਜਿਹੜੀ ਇਹਨਾਂ ਨੇ ਬੋਲੀ ਕੱਲ ਦੀ ਸਵੇਰੇ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋਈ ਸੀ ਅੰਮ੍ਰਿਤ ਵੇਲੇ ਹੀ, ਤੇ ਪਹਿਲਾਂ ਕੋਈ ਕਿਸੇ ਦੇ ਪੰਜਾਹ ਲੱਖ ਹੀ, ਕੋਈ ਇਕਵੰਜਾ, ਸੱਠ, ਪੈਂਹਠ ਤੱਕ ਪਹੁੰਚੀ ਆ। ਤੇ ਬਾਅਦ ਦੇ ਵਿੱਚ ਦੁਪਹਿਰ ਇਹਨਾਂ ਨੇ ਪੰਚਾਇਤ ਘਰ ਵਿੱਚ ਸੰਗਤ ਥੋੜ੍ਹੀ ਜਿਹੀ ਇਕੱਠੀ ਹੋਈ, ਪਿੰਡ ਵੱਡਾ ਸੀ ਪਰ ਸੰਗਤ ਥੋੜ੍ਹੀ ਜਿਹੀ ਇਕੱਠੀ ਹੋਈ ਆ। ਤੇ ਉਹਦੇ ਵਿੱਚ ਉਹਨਾਂ ਨੇ ਆਪਣਾ ਜਿਹੜੀ ਬ- ਬੋਲੀ ਸੀ ਉਹ ਦੋ ਧਿਰਾਂ ਨੇ, ਇੱਕੋ ਹੀ ਧਿਰ ਸੀ, ਉਹਨਾਂ ਨੇ ਦੋ ਧਿਰਾਂ ਕਰਕੇ ਤੇ ਜਿਹੜੀ ਉਹ ਪੰਜਾਹ ਸੱਠ ਤੋਂ ਕਰੋੜ ਤੋਂ ਦੋ ਕਰੋੜ ਦੀ ਆਵਾਜ਼ ਵੀ ਜਿਹੜੀ ਦੇਤੀ ਆ। ਪਿੰਡ ਸਹਿਮਤ ਕੁਝ ਹੋ ਹੋਣਗੇ ਸ਼ਾਇਦ, ਪਰ ਅਸੀਂ ਸਹਿਮਤ ਇਸ ਚੱਕਰ 'ਚ ਨਹੀਂ ਹੈ ਵੀ ਅਸੀਂ ਸੋਚਿਆ ਵੀ ਜੇ ਕੋਈ ਇਹਦਾ ਮਤਲਬ ਅਮੀਰ ਬੰਦੇ ਸਰਪੰਚੀਆਂ ਕਰਨਗੇ, ਜੇ ਇਮਾਨਦਾਰ ਬੰਦਾ ਕੋਈ ਚਾਹੁੰਦਾ ਹੋਏ ਰਾਜਨੀਤੀ 'ਚੋਂ ਨਹੀਂ ਆ ਸਕਦਾ। ਤੇ ਜਿਹੜੇ ਪੈਸੇ ਸਾਨੂੰ ਪੰਚਾਇਤ ਦੇ ਫੰਡ ਆਉਂਦੇ ਆ ਜਾਂ ਪੰਚਾਇਤੀ ਪੈਸੇ ਆਉਂਦੇ, ਅਸੀਂ ਇਹਨੇ ਉਹੀ ਲੱਗਦੇ ਜਾਂ ਤੇ ਬਹੁਤ ਅੱਗੇ ਨਹੀਂ ਲੱਗੇ। ਤੇ ਪੰਦਰਾਂ ਸਾਲ ਹੋ ਗਏ ਇੱਥੇ ਪੰਚਾਇਤੀ ਚੋਣਾਂ ਜਿਹੜੀਆਂ ਨਹੀਂ ਹੋਈਆਂ, ਤੇ ਅਸੀਂ ਚਾਹੁੰਦੇ ਹਾਂ ਵੀ ਚੋਣਾਂ ਵੀ ਹੋਣੀਆਂ ਚਾਹੀਦੀਆਂ। ਜਿਹੜਾ ਸੰਵਿਧਾਨ ਆ ਸਾਡੇ ਕੋਲ, ਜੇ ਹੋਰ ਐਮਪੀ ਐਮਐਲਏ ਦੀਆਂ ਵੋਟਾਂ ਪੈਂਦੀਆਂ ਤੇ ਇਹ ਵੀ ਪੈਣੀਆਂ ਚਾਹੀਦੀਆਂ ਨੇ। ਇਹ ਵੀ ਜਿਹੜਾ ਸਾਡਾ ਲੋਕਤੰਤਰੀ ਹੱਕ ਆ, ਸਾਨੂੰ ਮਿਲਣਾ ਚਾਹੀਦਾ।
ਅ, ਉਸ ਨੌਜਵਾਨ ਦਾ ਕਹਿਣਾ ਕਿ ਪਿੰਡ ਦੇ ਵਿੱਚ ਪਹਿਲਾਂ ਸ- ਵਿਕਾਸ ਨਹੀਂ ਹੋਇਆ, ਇਸ ਲਈ ਮੈਂ ਦੋ ਕਰੋੜ ਰੁਪਏ ਦੀ ਬੋਲੀ ਲਗਾਉਣਾ ਤਾਂ ਕਿ ਪਿੰਡ ਦਾ ਵਿਕਾਸ ਹੋ ਸਕੇ। ਕੀ ਇਸ ਗੱਲ ਨਾਲ ਸਹਿਮਤ ਹੋ?
ਵਿਕਾਸ ਘੱਟ ਹੋਇਆ ਇਹ 'ਚ ਕੋਈ ਸ਼ੱਕ ਨਹੀਂ ਆ, ਪਰ ਇਹ ਵੀ ਜ਼ਰੂਰੀ ਨਹੀਂ ਆ ਵੀ ਜੇ ਉਹਨਾਂ ਨੇ ਵਿਕਾਸ ਕਰਨਾ ਤੇ ਫਿਰ ਸਰਪੰਚ ਬਣ ਕੇ ਇੱਕ ਕਰਨਾ। ਜਿੱਦਾਂ ਹੋਰ ਲੋ- ਅਹ ਜਿਹੜੀਆਂ ਸੰਸਥਾ ਬਣੀਆਂ ਨੇ ਉਹ ਵਿਕਾਸ ਕਰਦੀਆਂ ਨੇ, ਤੇ ਉਹ ਵੀ ਵਿਕਾਸ ਜਿਹੜਾ ਉਹ ਆਪਣੇ ਤੌਰ ਤੇ ਕਰਨ। ਕਿ ਸਰਪੰਚ ਬਣ ਕੇ ਵਿਕਾਸ ਹੁੰਦਾ? ਜੇ ਸਰਪੰਚ ਬਣ ਕੇ ਵਿਕਾਸ ਹੁੰਦਾ ਤਾਂ ਉਹਦੇ ਵਿੱਚ ਰੀਜਨ ਕਈ ਹੋ ਸਕਦੇ ਆ, ਉਹ ਇਹ ਹੁਣ ਉਹ ਦੱਸ ਸਕਦੇ ਆ ਤੁਹਾਨੂੰ।
ਪਰ ਉਹਨਾਂ ਨੇ ਇੱਕ ਗੱਲ ਇਹ ਵੀ ਕੀਤੀ ਕਿ ਉਹ ਇੱਕੀ ਮੈਂ ਜਿਵੇਂ ਕਿ ਪਹਿਲਾਂ ਜਦੋਂ ਪੰਚਾਇਤੀ ਚੋਣਾਂ ਭੰਗ ਹੋਈਆਂ ਸੀ ਤਾਂ ਉਸ ਤੋਂ ਬਾਅਦ ਇੱਕੀ ਮੈਂਬਰ ਜਿਹੜੀ ਕਿ ਸਭਾ ਬਣੀ ਹੋਈ ਸੀ, ਰਲ ਮਿਲ ਕੇ ਕੰਮ ਕਰਦੇ ਸੀ, ਤੇ ਉਹਨਾਂ ਦੇ ਨਾਲ ਰਲ ਕੇ ਇਹ ਅੱਜ ਜਿਹੜਾ ਉਹਨਾਂ ਵੱਲੋਂ ਇਹ ਜਿਹੜਾ ਕਿ ਬਿਆਨ ਦਿੱਤਾ ਗਿਆ।
ਤੁਸੀਂ ਸਿਆਣੇ ਜੇ, ਗ੍ਰਾਮ ਵਿਕਾਸ ਸਭਾ ਰਜਿਸਟਰ ਆ ਤੇ ਆਪਣੇ ਤੌਰ ਤੇ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਤੋਂ ਹੀ ਥੋੜ੍ਹਾ ਥੋੜ੍ਹਾ ਕੰਮ ਕਰ ਰਹੀ ਹੈ, ਜਿੰਨਾ ਕੁ ਆਪਣੇ ਕੋਲ ਉਹ ਦਸਵੰਧ ਕੱਢ ਕੇ। ਬਾਕੀ ਜਿਹੜੀ ਤੁਸੀਂ ਸਿਆਣੇ ਜੇ, ਜਿਹੜੀ ਅਹ, ਪੰਚਾਇਤਾਂ ਦੇ ਕੰਮ ਨੇ ਉਹ ਵੇਖੋ ਸਰਕਾਰਾਂ ਆਪਣੇ ਹੱਥ 'ਚ ਰੱਖਦੀਆਂ ਨੇ, ਉਹ ਗ੍ਰਾਮ ਵਿਕਾਸ ਸਭਾ ਨੂੰ ਇਦਾਂ ਨਿਊਟਰਲ ਨਹੀਂ ਛੱਡ ਸਕਦੀਆਂ ਵੀ ਆਪਣੇ ਉਹ ਕਰਨ।
ਜਦੋਂ ਦੀ ਸਰਕਾਰ ਬਣੀ ਆ, ਇਹ ਉਹ ਜਿਹੜੀ ਆਮ ਪਾਰਟੀ ਦੇ ਵਰਕਰ ਆ ਉਹ ਕੰਮ ਕਰ ਰਹੇ ਆ, ਹੁਣ ਵੀ ਕੰਮ ਚੱਲਣ ਡਿਆ, ਉਹ ਵਰਕਰ ਹੀ ਕਰ ਰਹੇ ਆਮ ਪਾਰਟੀ ਦੇ। ਜਦੋਂ ਦੀਆਂ ਪੰਚਾਇਤਾਂ ਭੰਗ ਹੋਈਆਂ ਨੇ, ਪਹਿਲਾਂ ਵੀ ਉਹਨਾਂ ਨੇ ਰਹਿ ਪਏ ਕੰਮ ਕਰਨਾ। ਗ੍ਰਾਮ ਵਿਕਾਸ ਸਭਾ ਨੇ ਸਿਰਫ ਆਪਣੇ ਤੌਰ ਤੇ, ਨਿੱਜੀ ਤੌਰ ਤੇ ਕੰਮ ਕੀਤੇ ਆ ਥੋੜੇ ਬਹੁਤੇ ਆਪਣੇ ਦਸਵੰਧ ਚੋਂ, ਨਾ ਕੋਈ ਫੰਡ, ਨਾ ਕੋਈ ਸਰਕਾਰ ਤੋਂ ਹਦਾਇਤ ਹੀ ਤੇ ਨਾ ਉਹਨਾਂ ਨੇ ਸਰਕਾਰ ਦੇ ਰਾਹੀਂ ਕੋਈ ਕੰਮ ਕੀਤਾ।
ਉਸ ਨੌਜਵਾਨ ਦਾ ਇਹ ਵੀ ਕਹਿਣਾ ਹੈ ਕਿ ਮੈਨੂੰ ਸ਼ੌਂਕ ਹੈ Sarpanchi ਦਾ, ਮੇਰਾ ਪਿਓ ਵੀ Sarpanchi ਸੀ ਤੇ ਮੈਂ ਵੀ ਹੁਣ ਸਰਪੰਚ ਬਣਨਾ ਚਾਹੁੰਦਾ, ਇਹਦੇ ਲਈ ਜਿੰਨੇ ਵੱਧ ਤੋਂ ਵੱਧ ਹੋ ਸਕੇ ਮੈਂ ਪੈਸੇ ਲਾਉਣ ਲਈ ਤਿਆਰ ਹਾਂ। ਕੀ ਇਸ ਗੱਲ ਨਾਲ ਸਹਿਮਤ ਹੋ? ਕੀ ਗੱਲ ਲੱਗਦੀ ਲੱਗਦਾ ਕਿ ਉਹ ਆਪਣੇ ਪੈਸਾ ਦਿਖਾ ਰਹੇ ਨੇ ਜਾਂ ਆਪਾਂ ਕੀ ਵਿਖਾਉਣਾ ਚਾਹੁੰਦੇ ਨੇ ਉਹ?
ਨਹੀਂ, ਇਹਦੇ ਵਿੱਚ ਨਾ ਵੇਖੋ ਉਹਨਾਂ ਕੋਲ ਪੈਸੇ ਆ, ਚਲੋ ਹੋਣਗੇ, ਤਰੀਕਾ ਨਹੀਂ ਸਹੀ ਲੱਗਦਾ ਸਾਨੂੰ, ਇਹ ਤਰੀਕਾ ਗਲਤ ਆ। ਕੱਲ੍ਹ ਨੂੰ ਇਹ ਇਹ ਵਿੱਚ ਦਿੱਕਤਾਂ ਆਉਣਗੀਆਂ, ਆਮ ਲੋਕਾਂ ਨੂੰ ਪਰੇਸ਼ਾਨੀਆਂ ਆਉਣਗੀਆਂ। ਜਿੱਦਾਂ ਉਹ ਕਹਿ ਰਹੇ ਵੀ ਅਸੀਂ ਪੈਸੇ ਦੇ ਕੇ ਬਣ ਬਣ ਜਾਈਏ ਤੇ ਫਿਰ ਕੱਲ੍ਹ ਨੂੰ ਕਿਸੇ ਦਾ ਕੰਮ ਕਰਨਾ ਨਾ ਕਰਨਾ ਉਹਦੀ ਮਰਜ਼ੀ ਹੋਏਗੀ, ਕਰ ਵੀ ਸਕਦੇ ਨੇ ਪਰ ਮੁਸ਼ਕਲ ਹੋ ਜਾਏਗੀ। ਇਹ ਤਰੀਕਾ ਜਿਹੜਾ ਫਿਰ ਹੋਰ ਪਿੰਡਾਂ ਵਾਸਤੇ ਵੀ ਔਖਾ ਹੋ ਜਾਊਗਾ। ਅਸੀਂ ਚਾਹੁੰਦੇ ਹਾਂ ਵੀ ਨਵੀਂ ਪਿਰਤ ਜਿਹੜੀ ਪੈਣੀ ਆ ਉਹ ਨਾ ਪਏ ਤੇ ਜਿਹੜੀ ਰੈਗੂਲਰ ਪਿਰਤ ਆ, ਇਲੈਕਸ਼ਨ ਹੋਏ, ਸਰਪੰਚ ਕਿਸੇ ਦਾ ਕੰਮ ਕਰੇਗਾ ਆ ਤਾਂ ਹੀ ਕਰੇਗਾ ਜੋ ਕਿਸੇ ਕੋਲ ਵੋਟ ਲਏਗਾ। ਤੇ ਅਸੀਂ ਚਾਹੁੰਦੇ ਹਾਂ ਵੀ ਇਲੈਕਸ਼ਨ ਹੋਏ ਤੇ ਜਿਹੜਾ ਪਿੰਡ ਦਾ ਕੰਮ ਆ ਉਹ ਸਰਪੰਚ ਹੀ ਆਪਣੇ ਤੌਰ ਤੇ ਨਾਰਮਲ ਤਰੀਕੇ ਨਾਲ ਨਾਰਮਲ ਤਰੀਕੇ ਨਾਲ ਸਾਰੇ ਕੰਮ ਹੋਣ, ਨਾ ਕਿ ਕਿਸੇ ਨੂੰ ਪੈਸੇ ਦੀ ਗੱਲ ਕਰਕੇ।
ਜੀ ਕੀ ਸਭਾ ਮੈਂਬਰੀ ਦੀ ਗੱਲ ਕਰੀਏ ਤਾਂ ਜਿਹੜੀ ਤੁਹਾਡੀ ਸਭਾ ਬਣੀ ਹੋਈ ਸੀ, ਕੀ ਉਸ ਨਾਲ ਸਹਿਮਤ ਨਹੀਂ ਹੋ ਤੁਸੀਂ?
ਵੇਖੋ ਜੀ, ਉਹਨਾਂ ਨੇ ਤੇ ਵੈਸੇ ਇੰਟਰਵਿਊ 'ਚ ਕਹਿ ਦਿੱਤਾ ਵੀ ਸਭਾ ਨੇ ਇਹ ਸਭਾ ਨਾਲ ਮੀਟਿੰਗ ਹੋਈ ਹੈ, ਕਿਸੇ ਵੀ ਪ੍ਰਕਾਰ ਦੀ ਕੋਈ ਸਲਾਹ ਕੋਈ ਮੀਟਿੰਗ ਨਹੀਂ ਹੋਈ। ਉਹਨਾਂ ਨੇ ਠੀਕ ਹੈ ਸਭਾ ਦਾ ਨਾਂ ਲਾਤਾ, ਉਹ ਕਿਉਂ ਲਾਇਆ ਉਹ ਜਾਣਨਗੇ, ਪਰ ਸਭਾ ਨਾਲ ਕੋਈ ਮੀਟਿੰਗ ਨਹੀਂ ਹੋਈ। ਤੇ ਸਭਾ ਹੁਣ ਵੀ ਇਸ ਚੀਜ਼ 'ਚ ਸਹਿਮਤ ਆ ਵੀ ਤੁਸੀਂ ਜਿਹੜਾ ਪਿੰਡ ਦੀ ਵਿਊ ਲਓ, ਜੇ ਪਿੰਡ ਚਾਹੁੰਦਾ ਹੋਏਗਾ ਤੇ ਕੋਈ ਗੱਲ ਨਹੀਂ, ਬਾਕੀ ਅਸੀਂ ਇਸ ਚੀਜ਼ 'ਚ ਬਿਲਕੁਲ ਸਹਿਮਤ ਨਹੀਂ ਆ ਵੀ ਪੈਸੇ ਨਾਲ ਹੀ ਜਿਹੜੀ Sarpanchi ਮਿਲੇ।
ਜੇਕਰ ਇਸ ਤਰ੍ਹਾਂ ਹੀ ਬੋਲੀਆਂ ਹੋਣ ਲੱਗ ਗਈਆਂ ਤਾਂ ਹਰ ਪਿੰਡ ਨੂੰ ਉਸ ਪਿੰਡ ਦੇ ਵਿੱਚ ਕੋਈ ਨਾ ਕੋਈ ਖਰੀਦ ਸਕਦਾ, ਕਿਉਂਕਿ ਪੈਸੇ ਦੀ ਗੱਲ ਹੈ ਤੇ ਜੇ ਦੋ ਕਰੋੜ, ਚਾਰ ਕਰੋੜ, ਦਸ ਕਰੋੜ ਤੱਕ ਵੀ ਉਹ ਤਾਂ ਫਿਰ ਖਰੀਦਣ ਵਾਲੀ ਹੋ ਗਈ, ਇੱਕ ਪਿੰਡ ਨੂੰ ਖਰੀਦ ਲੈਣਾ।
ਇਹ ਤੇ ਫਿਰ ਧਨਾਢ ਲੋਕਾਂ ਦੀਆਂ ਹੀ ਰਹਿ ਗਈਆਂ ਸਰਪੰਚੀਆਂ, ਫਿਰ ਆਮ ਲੋਕ, ਚਲੋ ਮੈਂ ਗਰੀਬ ਨਹੀਂ ਕਹਿੰਦਾ, ਮੈਂ ਫਿਰ ਕਹਿੰਦਾ ਵੀ ਆਮ ਲੋਕ ਵੀ ਨਹੀਂ ਲੈ ਸਕਦੇ। ਇਹ ਫਿਰ ਧਨਾਢ ਲੋਕਾਂ ਦੀਆਂ ਆਪਣੀਆਂ ਪ੍ਰਾਪਰਟੀਆਂ ਹੋ ਜਾਣਗੀਆਂ ਸਰਪੰਚੀਆਂ, ਜਿਹੜਾ ਕਿ ਸੰਵਿਧਾਨ ਨੂੰ ਇੱਕ ਖਤਰਾ ਆਇਆ ਤੇ ਕੱਲ੍ਹ ਨੂੰ ਸੰਵਿਧਾਨ ਮਤਲਬ ਇਸ ਤਰ੍ਹਾਂ ਟੁੱਟ ਸਕਦਾ ਹੈ ਜੀ।
ਇਹਦੇ ਵਿੱਚ ਇਹ ਵੀ ਦੇਖਣਾ ਹੋਵੇਗਾ ਕਿ ਚੋਣ ਕਮਿਸ਼ਨ ਇਸ ਦੀ ਇਜਾਜ਼ਤ ਦਿੰਦਾ ਜਾਂ ਨਹੀਂ ਦਿੰਦਾ, ਤੁਹਾਨੂੰ ਕੀ ਲੱਗਦਾ?
ਇਹ ਮੇਰੇ ਖਿਆਲ ਨਾਲ ਤੇ ਨਹੀਂ ਦੇਣੀ ਚਾਹੀਦੀ। ਤੇ ਬਾਕੀ ਉਹ ਮੈਂ ਵੇਖੋ ਜਿਹੜੀ ਨੌਲੇਜ ਆ ਮੈਨੂੰ ਇੰਨੀ ਨਹੀਂ ਆ ਕਾਨੂੰਨਾਂ ਵੀ ਦੇਗਾ ਇਜਾਜ਼ਤ। ਬਾਕੀ ਇਹ ਜੇ ਉਹਨਾਂ ਨੇ ਕਿਹਾ ਸੀ ਤਾਂ ਉਹਨਾਂ ਨੂੰ ਪਹਿਲਾਂ ਪਤਾ ਹੋਣਾ ਚਾਹੀਦਾ ਸੀ ਵੀ ਇਹ ਇਜਾਜ਼ਤ ਹੋਣੀ ਚਾਹੀਦੀ ਹੈ ਕਿ ਨਹੀਂ। ਵੇਖੋ ਜੇ ਕੋਈ ਪਿੰਡ ਦਾ ਕੰਮ ਕਰਾਉਣਾ ਤੇ ਉਹ ਸੋਸ਼ਲ ਵਰਕਰ ਰਾਹੀਂ ਆਪਣੇ ਤੌਰ ਤੇ ਜਿੰਨਾ ਮਰਜ਼ੀ ਭਾਵੇਂ ਦਸ ਕਰੋੜ ਦਾ ਵੀ ਕਰ ਲੈਣ, ਮਾੜੀ ਗੱਲ ਨਹੀਂ ਆ, ਪਰ ਇੱਕ ਮੁੱਦਾ ਰੱਖ ਕੇ ਵੀ ਮੈਂ ਤਾਂ ਕਰਨਾ, ਇਹ ਗੱਲ ਥੋੜ੍ਹੀ ਠੀਕ ਨਹੀਂ ਲੱਗਦੀ।
ਲੱਗਦਾ ਨਹੀਂ ਕਿ ਇੱਥੇ ਸ਼ੌਂਕ ਦੇ ਨਾਲ ਨਾਲ ਇੱਕ ਜਿੱਦ ਵੀ ਬਣ ਗਈ ਹੈ ਦੋ ਕਰੋੜ ਰੁਪਏ?
ਵੇਖੋ ਜਿੱਦ ਬਿਲਕੁਲ ਇਦਾਂ ਹੀ ਅਸੀਂ ਕਹਿ ਸਕਦੇ ਹਾਂ, ਜਿਹੜੀ ਵੱਡੀ ਸਮੱਸਿਆ ਵੀ ਜਿਹੜੀ ਸਰਕਾਰ ਮੌਜੂਦਾ ਹੁੰਦੀ ਆ ਉਹ ਚੁੱਲ੍ਹਾ ਟੈਕਸ ਜਾਂ ਦੂਜੇ ਤੀਜੇ ਕਾਗਜ਼ ਰੱਦ ਕਰ ਦਿੰਦੀ ਆ। ਇੱਕ ਉਹਦਾ ਵੀ ਕਾਰਨ ਬਣ ਸਕਦਾ ਵੀ ਜਿਹਦੇ ਕਰਕੇ ਉਹਨਾਂ ਨੇ ਪੈਸਿਆਂ ਦੀ ਕਹਿ ਤਾ ਵੀ ਅਸੀਂ ਪੈਸੇ ਨਹੀਂ ਲੈ ਲੈਂਦੇ ਆ, ਕਿਉਂਕਿ ਜਿਹੜੇ ਕਾਗਜ਼ ਰੱਦ ਹੋ ਜਾਂਦੇ ਦੂਜੀ ਪਾਰਟੀ ਦੇ, ਉਹ ਐਂਟੀ ਪਾਰਟੀ ਆ, ਜਿਹੜੀ ਸੱਤਾਧਾਰੀ ਦੀ ਪਾਰਟੀ ਨਹੀਂ ਆ, ਐਂਟੀ ਪਾਰਟੀ ਆ, ਉਹਨਾਂ ਨੂੰ ਪਤਾ ਸ਼ਾਇਦ ਕਾਗਜ਼ ਰੱਦ ਹੋਣੇ ਆ, ਜਿਹਦੇ ਕਰਕੇ ਉਹਨਾਂ ਨੇ ਸ਼ਾਇਦ ਇਹ ਸਟੈਪ ਚੁੱਕਿਆ ਵੀ ਅਸੀਂ ਪੈਸੇ ਨਾ ਲੈ ਲੈਂਦੇ ਆ।
ਪੰਜਾਬ ਦੇ ਵਿੱਚ ਕਾਫੀ ਪਿੰਡ ਨੇ ਜਿਹੜੇ ਕਿ ਸਰਬਸੰਮਤੀ ਨਾਲ ਜਿੱਥੇ ਕਿ ਚੋਣਾਂ ਹੋਈਆਂ ਨੇ, ਕੁਝ ਜਗ੍ਹਾ ਤੇ ਬੋਲੀ ਵੀ ਲੱਗੀ ਹੈ, ਕਿਤੇ ਤੀਹ ਲੱਖ ਦੀ, ਕਿਤੇ ਪੈਂਤੀ ਲੱਖ ਦੀ, ਪਰ ਜਿਹੜੀ ਦੋ ਕਰੋੜ ਦੀ ਬੋਲੀ ਹੈ ਇਹ ਬੜੀ ਵੱਡੀ ਅਹਿਮੀਅਤ ਰੱਖਦੀ ਹੈ। ਕੀ ਲੱਗਦਾ ਕਿ ਚੋਣਾਂ ਹੋਣੀ ਜੇ ਚਾਹੀਦੀਆਂ ਨੇ ਚੋਣਾਂ, ਕਿਉਂਕਿ ਇੱਕ ਸੰਵਿਧਾਨ ਵੀ ਹੈ, ਚੋਣਾਂ ਦੇ ਅਨੁਸਾਰ ਹੀ ਸਰਪੰਚ ਜਾਂ ਕੋਈ ਵੀ ਜਿਹੜਾ ਮੰਤਰੀ ਚੁਣਿਆ ਜਾਂਦਾ ਹੈ, ਜੇ ਪੈਸੇ ਵਾਲੀ ਗੱਲ ਹੋਵੇ ਤਾਂ ਪੈਸੇ ਨਾਲ ਤਾਂ ਫਿਰ ਸਾਰਾ ਕੁਝ ਖਰੀਦ ਸਕਦੇ ਹਾਂ। ਕੀ ਲੱਗਦਾ ਕਿ ਚੋਣਾਂ ਹੋਣਾ ਜ਼ਰੂਰੀ ਨੇ?
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਲੋਕਤੰਤਰ ਦੇ ਵਿੱਚ ਇਹ ਤਰੀਕਾ ਜਿਹੜਾ ਉਹ ਨਹੀਂ ਬਣਦਾ ਤੇ ਇਹ ਬ- ਹੋਣਾ ਵੀ ਨਹੀਂ ਚਾਹੀਦਾ, ਕਿਉਂਕਿ ਲੋਕਤੰਤਰ ਜਿਹੜਾ ਬਣਾਇਆ ਬੜਾ ਸੋਚ ਸਮਝ ਕੇ ਬਣਾਇਆ ਤੇ ਲੋਕਤੰਤਰ ਦਾ ਤਰੀਕਾ ਹੀ ਸਹੀ ਆ, ਇਹ ਤਰੀਕਾ ਸਾਨੂੰ ਸਹੀ ਨਹੀਂ ਲੱਗ ਰਿਹਾ।
ਬਿਲਕੁਲ ਜੀ, ਪਿੰਡ ਦੇ ਹੋਰ ਵੀ ਇੱਥੇ ਨੌਜਵਾਨ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਲੱਗਦਾ ਹੈ ਕਿ ਜਿਹੜਾ ਕਿ ਦੋ ਕਰੋੜ ਰੁਪਏ ਦੀ ਗੱਲ ਕੀਤੀ ਗਈ ਹੈ, ਇਹ ਸੋਸ਼ਲ ਵਰਕਰ ਬਣ ਕੇ ਵੀ ਆਪਾਂ ਪਿੰਡ ਦੀ ਸੇਵਾ ਕਰ ਸਕਦੇ ਹਾਂ?
ਬਿਲਕੁਲ ਜੀ ਬਿਲਕੁਲ, ਜੇ ਕਿਸੇ ਨੇ ਸੇਵਾ ਹੀ ਕਰਨੀ ਆ ਉਹ ਵੈਸੇ ਵੀ ਦਸਵੰਧ ਦੇ ਸਕਦਾ ਵਾ। ਕਿਸੇ ਕਿਸੇ ਦਾ ਗਰੀਬ ਦਾ ਕੋਈ ਬੱਚਾ ਪੜ੍ਹਾ ਦਿਓ, ਕਿੰਨੇ ਮਤਲਬ ਆਪਾਂ ਕੋਈ ਗਰੀਬ ਮੰਨ ਲਓ ਵਿਚਾਰਾ ਇਲਾਜ ਕੋਲੋਂ ਆ, ਇਲਾਜ ਕੋਲੋਂ ਰਹਿਣ ਡਿਆ ਵਾ, ਉਹਦਾ ਇਲਾਜ ਕਰਵਾ ਦਿਓ। ਕਿਸੇ ਗਰੀਬ ਦਾ ਕੋਠਾ ਡਿੱਗਾ ਆ, ਉਹਦੀ ਕਿਸੇ ਗਰੀਬ ਦੀ ਛੱਤ ਪਵਾ ਦਿਓ। ਜ਼ਰੂਰੀ ਥੋੜ੍ਹਾ ਕਿ ਆਪਾਂ ਧੌਣ ਚ ਕਿੱਲਾ ਰੱਖ ਕੇ ਕਹਿਣਾ ਕਿ ਆਪਾਂ ਦੋ ਕਰੋੜ ਤਾਂ ਹੀ ਲਾਉਣਾ ਵਾ ਜੇ ਸਾਨੂੰ Sarpanchi ਮਿਲੂਗੀ। ਇਹ ਤਾਂ ਸਿਰਫ ਇੱਕ ਖਰੀਦਦਾਰੀ ਆ ਜੀ, ਤੇ ਖਰੀਦਦਾਰੀ ਜਿਹੜੀ ਆ ਉਹ ਆਪੋ ਆਪਣੇ ਹਰ ਇੱਕ ਦੇ ਵਿਚਾਰ ਨੇ, ਜਿੱਥੋਂ ਤੱਕ ਸਾਨੂੰ ਆਏ ਤਾਂ ਸਾਨੂੰ ਨਹੀਂ ਸਹੀ ਲੱਗਦੀ।
ਕੀ ਲੱਗਦਾ ਹੈ ਕਿ ਚੋਣਾਂ ਵੀ ਜ਼ਰੂਰੀ ਨੇ? ਜਿਵੇਂ ਕਿ ਤੁਹਾਡੇ ਪਿੰਡ ਵਿੱਚ ਅ, ਸਭਾ ਬਣੀ ਹੋਈ ਸੋਸ਼ਲ ਵਰਕਿੰਗ ਕਰਨ ਵਾਸਤੇ, ਤੇ ਉਹਨਾਂ ਦਾ ਕਹਿਣਾ ਸੀ ਕਿ ਮੇਰੀ ਜਿਹੜੀ ਸ- ਇੱਥੋਂ ਦੀ ਸਭਾ ਹੈ ਉਹ ਮੇਰੇ ਨਾਲ ਸਹਿਮਤ ਹੈ, ਪਿੰਡ ਵਾਸੀ ਮੇਰੇ ਨਾਲ ਸਹਿਮਤ ਨੇ। ਕੀ ਲੱਗਦਾ ਕਿ ਤੁਸੀਂ ਸਹਿਮਤ ਹੋ, ਚੋਣਾਂ ਹੋਣੀ ਚਾਹੀਦੀਆਂ?
ਬਿਲਕੁਲ ਜੀ, ਚੋਣਾਂ ਹੋਣੀਆਂ ਚਾਹੀਦੀਆਂ। ਬਾਕੀ ਸਭਾ ਬਾਰੇ ਤੇ ਤੁਹਾਨੂੰ ਵੀਰ ਜੀ ਉਹਨਾਂ ਨੇ ਪਹਿਲਾਂ ਹੀ ਸਪਸ਼ਟ ਕਰ ਦਿੱਤਾ ਵਾ ਵੀ ਸਭਾ ਜਿਹੜੀ ਉਹਨਾਂ ਦੇ ਨਾਲ ਬਿਲਕੁਲ ਵੀ ਐਗਰੀ ਨਹੀਂ ਹੈਗੀ ਇਸ ਚੀਜ਼ ਦੇ ਉੱਤੇ। ਮਤਲਬ ਕਿ ਜੇ ਉਹ ਸੋਚਣ ਕਿ ਸਭ ਸਾਡੇ ਮਤਲਬ ਬੋਲੀ ਦੇ ਉੱਤੇ ਸਭਾ ਸਾਡੇ ਨਾਲ ਸਹਿਮਤ ਆ, ਤੇ ਸਭਾ ਇਸ ਚੀਜ਼ ਇਸ ਗੱਲ ਦਾ ਬਿਲਕੁਲ ਜਿਹੜਾ ਉਹ ਬਾਈਕਾਟ ਕਰਦੀ ਆ। ਸਭਾ ਆਪਣੇ ਅਕੋਰਡਿੰਗ ਜਿੰਨਾ ਵੀ ਹੋਊਗਾ ਸਭਾ ਕੋਲ ਉਹ ਕੰਮ ਕਰੂਗੀ, ਪਹਿਲਾਂ ਤੋਂ ਵੀ ਕਰਦੀ ਆਈ, ਅੱਗੇ ਤੋਂ ਵੀ ਕਰਦੀ ਰਹੂਗੀ, ਪਰ ਇਸ ਚੀਜ਼ ਦੇ ਵਿੱਚ ਉਹਨਾਂ ਦੇ ਨਾਲ ਬਿਲਕੁਲ ਵੀ ਇਨਵੋਲਵ ਨਹੀਂ ਹੈਗੀ।
ਅਗਰ ਪਿੰਡ ਸਾਰਾ ਸਹਿਮਤ ਹੋ ਜਾਂਦਾ, ਚੋਣਾਂ ਹੁੰਦੀਆਂ ਨੇ ਤੇ ਚੋਣਾਂ ਦੇ ਵਿੱਚ ਜਿੱਤ ਹੋਵੇ ਚਾਹੇ ਹਾਰ ਹੋਵੇ, ਕੀ ਲੱਗਦਾ ਕਿ ਉਹ ਚੰਗੇ ਇਨਸਾਨ ਬਣ ਕੇ, ਜਿਵੇਂ ਕਿ ਉਹ ਦੋ ਕਰੋੜ ਦੀ ਬੋਲੀ ਲਗਾ ਰਹੇ ਨੇ ਸਿਰਫ ਸਰਪੰਚ ਬਣਨ ਦੇ ਲਈ, ਉਸ ਤੋਂ ਬਾਅਦ ਸੋਸ਼ਲ ਵਰਕਿੰਗ ਕਰ ਸਕਦੇ ਨੇ, ਪਿੰਡ ਦਾ ਉਧਾਰ ਕਰ ਸਕਦੇ ਨੇ?
ਬਿਲਕੁਲ ਜੀ ਬਿਲਕੁਲ ਕਰ ਸਕਦੇ ਆ, ਕੋਈ ਵੀ ਬੰਦਾ ਕਰ ਸਕਦਾ ਵਾ। ਮੰਨ ਲਓ ਜਿੱਤ ਭਾਵੇਂ ਜਿੱਤਿਆ ਭਾਵੇਂ ਕੋਈ ਹਰਿਆ ਵੀ ਆ, ਜੇ ਉਹ ਪਿੰਡ ਵਾਸਤੇ ਥੋੜਾ ਦਰਦ ਰੱਖਦਾ ਵਾ, ਕੋਈ ਵੀ ਇਨਸਾਨ ਕਰ ਸਕਦਾ। ਜ਼ਰੂਰੀ ਨਹੀਂ ਆ ਕਿ ਉਹ ਇਲੈਕਸ਼ਨ ਹੀ ਲੜ ਰਿਹਾ ਵਾ, ਆਮ ਇਨਸਾਨ ਵੀ ਜਿਹੜਾ ਆ ਉਹ ਵੀ ਪਿੰਡ ਦਾ ਜੇ ਦਰਦ ਆ ਉਹਨੂੰ ਤੇ ਉਹ ਵੀ ਆਪਣਾ ਕੰਮ ਕਰ ਸਕਦਾ ਵਾ।
ਸੋ ਹਰਦਰੋਵਾਲ ਪਿੰਡ, ਜਿੱਥੇ ਕਿ ਇੱਕ ਨੌਜਵਾਨ ਵੱਲੋਂ ਦੋ ਕਰੋੜ ਦੀ ਬੋਲੀ ਲਗਾਈ ਗਈ ਸੀ Sarpanchi ਚੋਣਾਂ ਨੂੰ ਲੈ ਕੇ, ਪਰ ਪਿੰਡ ਦੇ ਕੁਝ ਨੌਜਵਾਨ ਕਹਿੰਦੇ ਨੇ ਕਿ ਚੋਣਾਂ ਹੋਣੀਆਂ ਜ਼ਰੂਰੀ ਨੇ, ਇਸ ਤਰ੍ਹਾਂ ਕਿਸੇ ਵੀ ਚੀਜ਼ ਨੂੰ ਖਰੀਦਿਆ ਨਹੀਂ ਜਾ ਸਕਦਾ, ਕਿਉਂਕਿ ਲੋਕਤੰਤਰ ਵੀ ਕਹਿੰਦਾ ਹੈ ਕਿ ਚੋਣਾਂ ਹੋਣੀਆਂ ਚਾਹੀਦੀਆਂ ਨੇ। ਚੋਣਾਂ ਦੇ ਅਨੁਸਾਰ ਹੀ ਜਿਹੜੀ ਕਿ ਇੱਥੇ ਅ, Sarpanchi ਸਰਪੰਚ ਚੁਣਿਆ ਜਾਂਦਾ ਜਾਂ Sarpanchi ਚੋਣ ਹੋਣੀ ਜ਼ਰੂਰੀ ਹੈ। ਪਿੰਡ ਦੇ ਜਿਹੜੀ ਕਿ ਸਭਾ ਬਣੀ ਹੋਈ ਹੈ ਨੌਜਵਾਨਾਂ ਦੀ, ਉਹ ਵੀ ਬਿਲਕੁਲ ਸਹਿਮਤ ਨੇ। ਪਿੰਡ ਦੇ ਕੁਝ ਲੋਕ ਵੀ ਜਿਹੜੇ ਕਿ ਇਸ, ਇਸ ਗੱਲ ਨਾਲ ਸਹਿਮਤ ਨਹੀਂ ਹਨ। ਸੋ ਦੋ ਕਰੋੜ ਦੀ ਜਿਹੜੀ ਗੱਲਬਾਤ ਹੈ ਉਹ ਵਿਸ਼ਾ ਬਣੀ ਹੋਈ ਹੈ, ਕਿਉਂਕਿ ਉਸ ਅ, ਨੌਜਵਾਨ ਦਾ ਕਹਿਣਾ ਹੈ ਕਿ ਮੈਨੂੰ ਸ਼ੌਂਕ ਹੈ, ਉਸ ਦਾ ਪਿਓ ਵੀ Sarpanchi ਕਰਦਾ ਰਿਹਾ ਤੇ ਮੈਂ ਵੀ Sarpanchi ਕਰਨਾ ਚਾਹੁੰਦਾ, ਇਸ ਦੇ ਲਈ ਮੈਨੂੰ ਜਿੰਨਾ ਵੀ ਪੈਸਾ ਲਗਾਉਣਾ ਪਿਆ ਤੇ ਮੈਂ ਲਗਾਵਾਂਗਾ। ਪਰ ਪਿੰਡ ਦੇ ਜਿਹੜੇ ਲੋਕ ਨੇ, ਆਮ ਲੋਕ ਨੇ, ਉਹਨਾਂ ਦਾ ਕਹਿਣਾ ਹੈ ਕਿ ਜੇਕਰ ਉਹ ਸੋਸ਼ਲ ਵਰਕਿੰਗ ਕਰਨਾ ਹੀ ਚਾਹੁੰਦੇ ਨੇ, ਦੋ ਕਰੋੜ ਜਾਂ ਚਾਰ ਕਰੋੜ ਲਾਉਣਾ ਹੀ ਚਾਹੁੰਦੇ ਨੇ, ਤਾਂ ਸੋਸ਼ਲ ਵਰਕਰ ਬਣ ਕੇ ਆਮ ਪਿੰਡ ਦਾ ਉਧਾਰ ਕਰਨ, ਪਿੰਡ ਦੀ ਨੁਹਾਰ ਬਦਲਣ, ਨਾ ਕਿ ਇੱਕ Sarpanchi ਦੀ ਜਿੱਦ ਕਰਕੇ। ਹਰਦੋਰਵਾਲ ਪਿੰਡ ਤੋਂ Surkhab Tv ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡੇ ਪਿੰਡ ਚੋਂ ਪੰਜਾਬ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ। ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚ ਐਤਕਾਂ ਉਹਨੂੰ ਚੁਣਨਾ ਆ ਜਿਹੜਾ ਕੁਛ ਪਿੰਡ ਵਾਸਤੇ ਕਰੇਗਾ, ਕਿਉਂਕਿ ਪਹਿਲਾਂ ਵੀਹ ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ, ਸਾਢੇ ਤਿੰਨ ਸੌ ਕਿੱਲੇ ਦੇ ਲਗਭਗ ਪੈਲੀ ਵੀ ਆ, ਤੇ ਬਾਕੀ ਚਲੋ ਪਿੰਡ ਵੀ ਵੱਡਾ Gurdaspur ਜ਼ਿਲ੍ਹੇ ਦਾ ਟੌਪ ਦਾ ਪਿੰਡ ਆ, ਤੇ ਉਹਨੂੰ ਲੈ ਕੇ ਵਿਚਾਰਾਂ ਚੱਲਦੀਆਂ ਰਹੀਆਂ। ਬਾਕੀ ਥੋੜਾ ਥੋੜਾ ਕਰਦਿਆਂ ਕਰਦਿਆਂ ਕੱਲ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ, ਜੋ ਕਿ ਕਹਿੰਦੇ ਵੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਛ ਕਰੇਗਾ ਮਾਇਆ ਦੇ ਰੂਪ ਵਿੱਚ, ਉਹਨੂੰ ਸਰਪੰਚ ਬਣਾਇਆ ਜਾਏਗਾ। ਇਹ ਪਿੰਡ ਦੀ ਸਿੰਘ ਸਭਾ, ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਚੁੱਕਿਆ ਸੀ। ਉਹ ਕੱਲ ਤੋਂ ਲੈ ਕੇ ਅੱਜ ਦੋ ਕੁ ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ, ਵੱਧਦੀ ਘਟਦੀ ਪੰਜ ਲੱਖ, ਪੰਜਾਹ ਲੱਖ, ਇਕਵੰਜਾ, ਸੱਠ, ਪੈਂਹਠ ਕਰੋੜ ਤੇ ਜਾ ਕੇ ਇਹ ਫਿਰ ਦੋ ਕਰੋੜ ਤੇ ਖਤਮ ਹੋਈ ਆ। ਪਰ ਫਿਰ ਵੀ ਫਾਈਨਲ ਨਹੀਂ ਹੋਇਆ। ਕੱਲ ਦਸ ਵਜੇ ਤੱਕ ਟਾਈਮ ਆ ਵੀ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾ ਲਾਉਣਾ ਚਾਹੁੰਦਾ, ਜਾਂ ਜਿਹੜੇ ਵੀ ਸਾਰੇ ਪਿੰਡ ਦਾ ਹਾਜ਼ਰੀ ਵਿੱਚ ਇਹ ਕੰਮ ਹੋਏਗਾ। ਹੁਣ ਇਹ ਨਹੀਂ ਵੀ ਅੱਧੇ ਬੰਦੇ ਕਾਗਜ਼ ਦਾਖਲ ਕਰਾਉਣ ਚੱਲ ਜਾਣ ਜਾਂ ਕੁਛ ਆ, ਜਿੰਨਾ ਚਿਰ ਸਾਰਾ ਪਿੰਡ ਨਹੀਂ ਇਕੱਠਾ ਹੋਏਗਾ ਕੱਲ ਦੇ ਦਸ ਵਜੇ ਤੱਕ, ਉਹਨਾਂ ਚਿਰ ਫਾਈਨਲ ਨਹੀਂ ਹੋਏਗੀ।
ਇਹ ਬੋਲੀ ਜਿਹੜੀ ਹੈ, ਬੋਲੀ ਕਿਹੜੀ ਪਾਰਟੀ ਵੱਲੋਂ ਜਿਹੜੇ ਲਾਈ ਗਈ ਅੱਜ?
ਅੱਜ ਪੰਚਾਇਤ ਆਪਣੇ ਹਰ ਇੱਕ ਪਾਰਟੀ ਨੇ ਤੇ ਲਾਉਣੀ ਆ ਜੀ। ਕੋਈ ਆਂਦਾ ਸੀ ਮੈਂ ਆਜ਼ਾਦ ਆ, ਕੋਈ ਕੁਛ ਆ। ਸਾਂਝਾ ਬਣ ਕੇ ਕੰਮ ਨਹੀਂ ਹੁੰਦੇ ਹੁੰਦੇ। ਜਿੰਨਾ ਚਿਰ ਅਸੀਂ ਇਹ ਜਿਹੜਾ ਆਪਣਾ ਆਪ ਦੇ ਝੰਡੇ ਬੀਜੇਪੀ ਦੇ ਤੇ ਵੱਲੋਂ ਲੜ ਰਹੇ ਆ, ਕਿਉਂਕਿ ਭਾਵੇਂ ਅਸੀਂ ਥੋੜੇ ਆ ਭਾਵੇਂ ਬਹੁਤੇ ਆ, ਬੀਜੇਪੀ ਦਾ ਨਾਂ ਆ, ਬੀਜੇਪੀ ਕੰਮ ਕਰਦੀ ਆ। ਗੱਲਾਂ ਤੇ ਹਜੇ ਕਿਸਾਨਾਂ ਦੇ ਮੇਲ ਗੇਲ ਨਹੀਂ ਹੁੰਦੇ, ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ, ਪਰਿਵਾਰ 'ਚ ਵੀ ਹੁੰਦੀਆਂ, ਪਰ ਉਹਦੇ 'ਚ ਇਹ ਆ ਵੀ ਥੋੜਾ ਉਲਝਣਾਂ ਪਈਆਂ ਨੇ। ਗਾਂ ਪਿਛਲੇ ਸਾਲ ਨਾਲੋਂ ਵੀ ਕਾਲਾਬਾਜ਼ਾਰੀ ਜ਼ਿਆਦਾ ਹੋਈ ਆ ਵੀ ਝੋਨੇ ਦੇ ਵਿੱਚ ਪੱਚੀ ਸੌ ਤੱਕ, ਦੋ ਹਜ਼ਾਰ, ਪੱਚੀ ਸੌ, ਤੇਈ ਸੌ ਤੱਕ ਰੇਟ ਪੰਦਰਾਂ ਸੌ ਨੌ ਦੇ ਰਹਿ ਗਏ ਆ, ਜਦ ਕਿ ਪਿਛਲੀ ਵਾਰ ਪੈਂਤੀ ਸੌ ਤੋਂ ਸਟਾਰਟ ਸੀ। ਇਹਨਾਂ ਨੂੰ ਗੱਲਾਂ ਨੂੰ ਲੈ ਕੇ ਸਾਰੇ ਲੋਕਾਂ ਨੇ ਇਹੀ ਉਪਰਾਲਾ ਕੀਤਾ ਵੀ ਪਿੰਡ ਨੂੰ ਜਿਹੜਾ ਸਰਪੰਚ ਸਭ ਤੋਂ ਵੱਧ ਕੁਝ ਕਰ ਸਕਦਾ ਉਹੀ ਇਹਦੇ ਯੋਗ ਹੋਏਗਾ, ਕਿਉਂਕਿ ਦੂਜੇ ਨੂੰ ਤੇ ਚੁੱਲ੍ਹਾ ਟੈਕਸ ਦੀ ਰਸੀਦ ਵੀ ਨਹੀਂ ਮਿਲਦੀ। ਤੇ ਇਸ ਕਰਕੇ Sarpanchi ਸਾਰਿਆਂ ਦੇ ਵੱਸ ਦੀ ਗੱਲ ਨਹੀਂ ਗੀ ਹੈਗੀ ਕਾਗਜ਼ ਭਰਨਾ। ਉਹ ਤੇ ਫਿਰ ਉਹੀ ਹੈ ਨਾ ਵੀ ਜਿਹੜਾ ਪੰਜਾਬ ਸਰਕਾਰ ਉਹੀ ਪਿੰਡ ਸਰਕਾਰ, ਦੂਜੇ ਦੀ ਕੋਈ ਨਹੀਂ।
ਜੇ ਕੱਲ ਬੋਲੀ ਦੋ ਕਰੋੜ ਤੋਂ ਵੱਧ ਜਾਂਦੀ ਹੈ ਤੇ ਬੋਲੀ ਦਿਓਗੇ ਜਾਂ ਬਸ ਕਰੋਗੇ?
ਹਾਂਜੀ, ਨਹੀਂ ਜੀ, ਅਸੀਂ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਝ ਵੀ ਪਿੰਡ ਲਈ ਕਰਨਾ ਤੇ ਫਿਰ ਉਸ ਤੋਂ ਤਾਂ ਵੀ ਜਾ ਸਕਦੇ ਆ, ਜਿੰਨਾ ਵੀ ਤਾਂ ਸਾਨੂੰ ਜਾਣਾ, ਕੋਈ ਆ ਲਿਮਟ ਨਹੀਂ ਸਾਡੀ, ਜਿੱਥੋਂ ਤੱਕ ਵੀ ਕੋਈ ਪਹੁੰਚਾਏਗਾ ਉੱਥੋਂ ਤੱਕ ਆਪਾਂ।
ਕੋਈ ਲਿਮਟ ਨਹੀਂ।
ਇਹ ਜਿਹੜੇ ਇਹ ਜਿਹੜੇ ਪੈਸੇ ਫਿਰ ਕਿੱਥੇ ਵਰਤੇ ਜਾਣਗੇ? ਮੰਨ ਲਓ ਜੇ ਬੋਲੀ
ਇਹ ਪਿੰਡ ਦੀ ਕਮੇਟੀ ਬਣੂਗੀ, ਛੇ ਮੈਂਬਰੀ ਕਮੇਟੀ ਬਣੂਗੀ, ਜਿੱਥੇ ਉਹ ਚਾਹੇਗੀ। ਕੱਲ ਨੂੰ ਚੈੱਕ ਦਸ ਵਜੇ ਦਵਾਂਗੇ ਜੇ ਫਾਈਨਲ ਕਰਦੇ ਆ ਤੇ।
ਉਹ ਨਹੀਂ ਮਰ-
ਮਤਲਬ ਹਾਲੇ ਤੱਕ ਸਰਬਸੰਮਤੀ ਕੋਈ ਨਹੀਂ ਹੋਈ ਪਿੰਡ ਦੇ ਵਿੱਚ।
ਹਾਂਜੀ, ਹਜੇ ਫਾਈਨਲ ਕੱਲ ਦਾ ਟਾਈਮ ਹੈ ਜੀ, ਨੌ ਵਜੇ ਤੱਕ ਆਵਾਜ਼ ਡਿੱਕਣੀ ਆ, ਉਸ ਤੋਂ ਬਾਅਦ ਹੀ ਹੋਏਗਾ ਜੋ ਕੁਝ ਹੋਏਗਾ।
ਪਿੱਛੇ ਜੋ ਭਗਵੰਤ ਮਾਨ ਦਾ ਬਿਆਨ ਆਇਆ ਕਿ ਚਾਲੀ ਲੱਖ ਨਾਲ ਲਾਇਓ, ਚਾਲੀ ਲੱਖ ਲਾ ਕੇ ਚਾਲੀ ਲੱਖ ਤੋਂ ਬਾਅਦ ਮੈਂ ਇੱਕ ਰੁਪਏ ਨਹੀਂ ਖਾਣ ਦੇਣਾ। ਕੀ ਇਹ ਤੁਹਾਡਾ ਸ਼ੌਂਕ ਹੈ?
ਅਸੀਂ ਬਾਹਰੋਂ ਲੈਣੇ ਹੀ ਨਹੀਂ, ਹੁਣ ਮੰਤਰੀਆਂ ਨੂੰ ਵੀ ਤਾਂ ਦੇਣੇ ਹੀ ਆ ਲੋਕਾਂ। ਕਿਸੇ ਨੇ ਦਸ ਲੱਖ ਦੇ ਕੇ ਕਾਗਜ਼ ਰਜਾ- ਕਰਾਉਣੇ ਆ ਓਕੇ, ਕਿਸੇ ਨੇ ਪੰਜ ਲੱਖ ਦੇਣਾ, ਤੇ ਦੋਵਾਂ ਨੂੰ ਆਪਸ ਵਿੱਚ ਹੀ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾਰ ਸਕਦੀ, ਉਹ ਦੂਜੇ ਲਈ ਕੀ ਕਰ ਸਕਦੀ ਆ? ਇਸ ਕਰਕੇ ਅਸੀਂ ਛੇਤੀ ਤੋਂ ਵਧੀਆ ਗੱਲ ਤੇ ਇਹੀ ਆ ਕਿ ਪਿੰਡ ਦੀ ਹਾਜ਼ਰੀ ਵਿੱਚ ਹੀ ਜੋ ਹੋਏਗਾ, ਜੇ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ, ਹੋਰ ਦੇ ਸਕਦੇ, ਇਹ ਨਹੀਂ ਇਸ ਤੋਂ ਉੱਪਰ ਵੀ ਜਾਵਾਂਗੇ। ਖੁੱਲੇ ਟਾਈਮ, ਖੁੱਲਾ ਚੈਲੰਜ ਆ ਕੱਲ ਨੂੰ।
ਜਿਹਦੇ ਲਈ ਮੁੱਕੇਗੀ ਮੈਂਬਰ
ਜਿੰਨੇ ਲਈ ਮੁੱਕੇਗੀ, ਉਹਦੇ 'ਚ ਇਹ ਆ ਵੀ ਸਾਡੇ ਬੀਜੇਪੀ ਦੇ ਮੈਂਬਰ ਹੋਣਗੇ, ਬੀਜੇਪੀ ਦਾ ਹੀ ਸ- ਸਰਪੰਚ, ਸਾਰਾ ਕੁਝ ਆਪਾਂ ਇਕਜੁੱਟ ਹੋ ਕੇ, ਬਾਕੀ ਇੱਕ ਪਿੰਡ ਆ ਜਿੱਥੇ ਮਰਜ਼ੀ ਪੈਸੇ ਲਵਾ ਸਕਦੇ।
ਗੱਲ ਦੇਖੋ ਵੀ ਹੁਣ ਦੋ ਮੌਕੇ ਆ ਤੁਹਾਡੇ ਕੋਲ, ਸਾਰੇ ਹੀ, ਦੋਵੇਂ ਮੌਕੇ ਤੁਹਾਡੇ ਕੋਲ ਆ। ਚਾਹੇ ਤਾਂ ਵੋਟਾਂ ਨਾਲ ਚੁਣਨਾ, ਉਹ ਵੀ ਤੁਹਾਡੇ ਹੱਥ ਆ, ਜਾਂ ਚਾਹੇ ਬੋਲੀ ਕਰਾਉਣੀ ਆ, ਚਾਹੇ ਸਰਬਸੰਮਤੀ ਕਰਾਉਣੀ ਆ, ਉਹ ਪਿੰਡ ਵਾਲਿਆਂ ਦੇ ਜੇ ਤੇ ਮੰਨਦੇ ਆ ਤੁਹਾਡੀ ਵੀ ਤੁਹਾਡੇ ਕਾਗਜ਼ ਰਿਜੈਕਟ ਨਹੀਂ ਹੋਣਗੇ, ਤੇ ਫਿਰ ਤੁਸੀਂ ਕਿਹਨੂੰ ਵੋਟਾਂ ਪਾਉਣੀਆਂ ਉਹ ਤੁਹਾਡੇ ਤੇ ਡਿਪੈਂਡ ਆ। ਤੇ ਜੇ ਆਪ ਦੇ ਹੀ ਆ, ਝਾੜੂ ਵਾਲਿਆਂ ਦੇ ਹੀ ਕਰਕੇ ਆ ਜਾਣ, ਤੇ ਫਿਰ ਤੇ ਤੁਹਾਨੂੰ ਪਤਾ ਹੀ ਆ, ਫਿਰ ਤੇ ਉਹਨਾਂ ਦਾ ਹੀ ਆ ਸਾਰਾ ਕੁਝ। ਇਹ ਚ ਤੁਸੀਂ ਵੇਖੋ ਵੀ ਤੁਸੀਂ ਪਿੰਡ ਨਾਲ ਜੇ ਕਿ ਸਰਕਾਰ ਨਾਲ ਜੇ। ਜੇ ਤਾਂ ਪਿੰਡ ਦਾ ਆਪਣਾ ਲੋਕਲ ਚੁਣਨਾ ਤੇ ਫਿਰ ਦੁਹਾਈ ਦੋ ਵੀ ਕਾਗਜ਼ ਦਾਖਲ ਹੋਣ ਤੇ ਆਪ ਦੀ ਸਹਿਮਤੀ ਕਰੋ, ਠੀਕ ਹੈ?
ਇਸ ਦਾ ਮੈਂ ਜਵਾਬ ਦਿਆਂ?
ਤੇ ਜਵਾਬ ਤਾਂ ਮੈਂ ਦੱਸ ਦਿੰਦਾ ਨਾ, ਇਹ ਨਹੀਂ ਜੇ ਬੋਲੀ ਦੇ ਤੌਰ ਤੇ ਜੇ ਸਰਬਸੰਮਤੀ ਨਾਲ ਬਣਾਉਣਾ, ਉਹ ਵੀ ਜੋ ਉਹਨੂੰ ਕਿਸੇ ਨੂੰ ਲਾਉਣਾ ਆ, ਜਿਹਨੂੰ ਵੀ ਕਿਸੇ ਨੂੰ ਬਣਾ ਸਕਦੇ, ਮਾਤੜ ਨੂੰ ਬਣਾ ਦਿਓ, ਕਿਸੇ ਤਗੜੇ ਨੂੰ ਬਣਾ ਦਿਓ, ਪਹਿਲੇ ਸਰਪੰਚ ਨੂੰ ਬਣਾ ਦਿਓ ਤੇ ਤਾਂ ਵੀ ਠੀਕ ਆ। ਤੇ ਜੇ ਮੰਤਰੀ ਨੂੰ ਕਮਾਈ ਕਰਾਉਣੀ ਆ ਤੇ ਫਿਰ ਉੱਥੇ ਤੇ ਚੜਾਵਾ ਚੜਨਾ ਹੀ, ਤੇ ਉਹਦੇ ਨਾਲ ਇੱਥੇ ਹੀ ਚੜਾ ਲਓ। ਖੁੱਲਾ ਚੈਲੰਜ ਆ, ਖੁੱਲੀ ਬੋਲੀ ਉੱਥੇ ਵੀ ਤੇ ਪੈਸੇ ਦੇ ਕੇ ਬਣਦੇ ਆ।
ਕਾਹਦਾ ਚੜਾਵਾ ਚੜਨਾ? ਅੱਛਾ ਅੱਛਾ।
ਉੱਥੇ ਵੀ ਪੈਸੇ ਦੇਣ ਡੇ ਆ।
ਉੱਥੇ ਟੋਕਾ
ਅੱਛਾ।
ਟੋਕਾ ਟੋਕਾ ਜਿਹੜਾ
ਬਾਰਾਂ ਲੱਖ ਪੰਦਰਾਂ ਲੱਖ ਤੇ ਉਹਦੇ ਨਾਲੋਂ ਪਿੰਡ 'ਚ ਕਰਾਓ ਸਾਰਿਆਂ ਨੂੰ ਆਖੋ, ਨਾਲੇ
ਨਾਲੇ ਵੋਟਾਂ ਸਾਡੇ ਪਿੰਡ ਦੀਆਂ ਨੇ,
ਟੋਕਾ ਟੋਕਾ ਟਾਚੀ ਨਾਲ ਹੀ ਚੱਲਣਾ।